ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਾਰੇ ਮੇਰੇ ਵੀਰ ਵਧੀਆ ਹੋਵੋਗੇ। ਸੀ ਪਤੰਗਾਂ ਜੇ ਤੁਹਾਨੂੰ ਸਾਰੀਆਂ ਦਿਖਾਉਨੇ ਆ, ਇੱਕ ਕੰਪਲੀਟ ਵੀਡੀਓ ਬਣਾਉਨੇ ਆ। ਆ ਆਪਣਾ ਕਰਨ ਵੀਰ ਤੁਹਾਨੂੰ ਸਾਰਿਆਂ ਨੂੰ ਪਤੰਗਾਂ ਦਿਖਾਊਗਾ। ਇੱਧਰ ਆਪਣੀ ਆ ਗਈ ਜੇ ਲੰਗੋਟ ਪਤੰਗ। ਸਾਰੀਆਂ ਵੀਰ ਜੀ ਫਾਂਸੀ ਪਤੰਗਾਂ ਜੇ। ਇੱਧਰ ਚੌੜੀ ਗਲਹਿਰ ਆ ਗਈ ਜੇ। ਆ ਆਪਣੇ ਆ ਗਏ ਜੇ ਤੀਰੇ। ਆ ਆਪਣੇ ਆ ਗਏ ਸ਼ਸਤਰੂ। ਵੀਰ ਜੀ, ਜੇ ਵੀਡੀਓ ਵਧੀਆ ਲੱਗਦੀ ਤੇ ਵੀਡੀਓ ਨੂੰ ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਆ ਆਪਣੀ ਆ ਗਈ ਜੇ ਡਬਲ ਲੰਗੋਟ। ਆ ਆਪਣੀ ਆ ਗਈ ਜੇ ਪਲੇਨ, ਨੀਲੀ ਪਲੇਨ। ਇੱਧਰ ਆਪਣੇ ਆ ਗਏ ਜੇ ਤੀਰੇ। ਇੱਧਰ ਆਪਣੀ ਆ ਗਈ ਜੇ ਗਲਹਿਰੀ, ਗਲਹਿਰੀ ਪਤੰਗ। ਇੱਧਰ ਫੇਰ ਆ ਗਏ ਤੀਰੇ। ਇੱਧਰ ਆ ਗਏ ਜੇ ਪਲੇਨ ਹਰਾ ਕਲਰ। ਸਾਰੀਆਂ ਵੀਰ ਜੀ ਵਾਂਸੀ ਪਤੰਗਾਂ ਜੇ, ਪੂਰੀਆਂ ਘੈਂਟ ਬਣੀਆਂ ਜੇ। ਵੀਡੀਓ ਵਧੀਆ ਲੱਗੂਗੀ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਨਵੀਆਂ ਨਵੀਆਂ ਵੀਡੀਓ ਆਊਗੀਆਂ ਤੁਹਾਨੂੰ ਪਤੰਗਾਂ ਰਿਲੇਟਡ। ਮਿਲਦੇ ਤੁਹਾਨੂੰ ਅਗਲੀ ਵੀਡੀਓ 'ਚ।